ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਲ ਗੰਭੀਰ ਹੈ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸੇ ਹੀ ਕੜੀ ਦੇ ਤਹਿਤ ਪਿੰਡ ਖਲਵਾੜਾ ਵਿਖੇ ਆਮ ਆਦਮੀ ਪਾਰਟੀ ਵੱਲੋਂ ਪਿੰਡ ਵਾਸੀਆਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਕੋਆਰਡੀਨੇਟਰ ਦਲਜੀਤ ਰਾਜੂ ਹਾਜ਼ਰ ਹੋਏ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਪਿੰਡ ਵਾਸੀਆਂ ਨੂੰ ਜਾਣੂ ਕਰਵਾਇਆ, ਉੱਥੇ ਹੀ ਦਲਜੀਤ ਰਾਜੂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਦੇ ਤਹਿਤ ਹੀ ਇਹ ਮੀਟਿੰਗ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਅਗਰ ਪਿੰਡ ਵਿੱਚ ਕੋਈ ਨਸ਼ਾ ਤਸਕਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ ਤਾਂ ਉਸ ਦੀ ਸੂਚਨਾ ਪਿੰਡ ਵਾਸੀ ਆਪਣੇ ਸਰਪੰਚ ਜਾਂ ਫਿਰ ਪੁਲਿਸ ਨੂੰ ਦੇਣ, ਤਾਂ ਜੋ ਉਸ ਨਸ਼ਾ ਤਸਕਰ ਨੂੰ ਉਹਨਾਂ ਦੇ ਅਸਲੀ ਘਰ ਜੇਲ੍ਹ ਵਿੱਚ ਪਹੁੰਚਾਇਆ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਹਨ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਕੱਢਣ ਲਈ ਪੰਜਾਬ ਸਰਕਾਰ ਆਪਣੇ ਖਰਚੇ ਤੇ ਉਹਨਾਂ ਨੌਜਵਾਨਾਂ ਦਾ ਫ੍ਰੀ ਇਲਾਜ ਕਰਵਾਏਗੀ। ਉਹਨਾਂ ਪਿੰਡ ਵਾਸੀਆਂ ਨੂੰ ਸਰਕਾਰ ਤੇ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਪਿੰਡ ਖਲਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਮੀਟਿੰਗ ਰੱਖਣ ਦਾ ਜਿਹੜਾ ਮਕਸਦ ਆ, ਉਹ ਤੁਹਾਨੂੰ ਜਿਹੜੇ ਇਸ ਨਗਰ ਦੇ ਸਰਪੰਚ ਆ ਸ਼੍ਰੀ ਆਗਿਆਪਾਲ ਜੀ, ਉਹਨਾਂ ਨੇ ਤੁਹਾਨੂੰ ਦੱਸਤਾ ਵੀ ਮੇਨ ਮਕਸਦ ਕੀ ਆ ਪੰਜਾਬ ਸਰਕਾਰ ਦਾ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ। ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਆ, ਜਿਹਦੇ ਵਿੱਚ ਪਹਿਲਾਂ ਵੀ ਤੁਹਾਡੇ ਇਸ ਨਗਰ ਦੇ ਵਿੱਚ ਮੀਟਿੰਗ ਹੋ ਚੁੱਕੀ ਆ, ਜਿਹਦੇ ਵਿੱਚ ਸਾਡੇ ਹਲਕਾ ਇੰਚਾਰਜ ਸਰਦਾਰ ਹਰਨੂਰ ਸਿੰਘ ਹਰਜੀਮਾਨ ਜੀ ਉਹ ਵੀ ਆਏ ਸੀ। ਉਹਨਾਂ ਨੇ ਅੱਜ ਵੀ ਆਉਣਾ ਸੀ, ਉਹਨਾਂ ਕੋਈ ਮੀਟਿੰਗ ਕਰਕੇ ਨਹੀਂ ਪਹੁੰਚ ਸਕੇ, ਉਹਨਾਂ ਵੱਲੋਂ ਸਭ ਤੋਂ ਪਹਿਲਾਂ ਮਾਫੀ ਆ। ਮੀਟਿੰਗ ਦਾ ਮਕਸਦ ਇਹ ਆ ਵੀ ਤੁਹਾਡੇ ਨਗਰ ਦੇ ਵਿੱਚ ਕੋਈ ਵੀ ਨਸ਼ੇ ਦਾ ਸਮਗਲਰ ਹੈਗਾ ਜਾਂ ਨਸ਼ਾ ਵੇਚਦਾ ਜਾਂ ਬਾਹਰੋਂ ਲਿਆ ਕੇ ਵੇਚਦਾ, ਤੁਸੀਂ ਉਹਦੀ ਇਤਲਾਹ ਜਿਹੜੀ ਆ ਪਿੰਡ ਦੇ ਸਰਪੰਚ ਸਾਹਿਬ ਨੂੰ ਦੇ ਸਕਦੇ ਆ, ਔਰ ਜਿਹੜੀ ਅਸੀਂ ਕਮੇਟੀ ਬਣਾਈ ਆ ਤੁਸੀਂ ਉਹਨੂੰ ਵੀ ਇਤਲਾਹ ਦੇ ਸਕਦੇ ਆ। ਜੇ ਤੁਸੀਂ ਜਾਣਕਾਰੀ ਦੋਗੇ, ਜਿਹੜਾ ਤੁਹਾਡਾ ਨਾਮ ਆ ਉਹ ਗੁਪਤ ਰੱਖਿਆ ਜਾਊਗਾ, ਔਰ ਉਹ ਜਿਹੜਾ ਸ਼ਖਸ ਨਸ਼ੇ ਦਾ ਸਮਗਲਰ ਹੋਊਗਾ ਤਾਂ ਸਖਤ ਤੇ ਸਖਤ ਕਾਰਵਾਈ ਕੀਤੀ ਜਾਊਗੀ। ਜੇ ਕਿਸੇ ਦਾ ਬੱਚਾ ਕੋਈ ਨਸ਼ਾ ਕਰਨ ਲੱਗ ਪਿਆ ਜਾਂ ਕੋਈ ਬਾਹਰੋਂ ਆ ਕੇ ਬੱਚੇ ਨੂੰ ਨਸ਼ਾ ਦੇ ਕੇ ਜਾਂਦਾ ਹੈ, ਸਰਕਾਰ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰੂਗੀ। ਜੇ ਕਿਸੇ ਦਾ ਬੱਚਾ ਨਸ਼ਾ ਕਰਦਾ, ਉਹਦਾ ਜੇ ਤੁਸੀਂ ਇਲਾਜ ਕਰਵਾਉਣਾ ਚਾਹੁੰਦੇ ਆ ਤੇ ਪੰਜਾਬ ਸਰਕਾਰ ਉਹਦਾ ਰਹਿਣ ਦਾ, ਖਾਣ ਦਾ, ਪੀਣ ਦਾ ਸਾਰਾ ਖਰਚਾ ਪੰਜਾਬ ਸਰਕਾਰ ਦੇਊਗੀ। ਪਹਿਲਾ ਮੁੱਖ ਮੰਤਰੀ ਆ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਦੇਖਿਆ ਹੋਣਾ, ਅਖਬਾਰਾਂ 'ਚ ਖਬਰਾਂ 'ਚ ਦੇਖਿਆ ਹੋਣਾ, ਸਮਗਲਰਾਂ ਦੇ ਘਰ ਢਾਏ ਜਾ ਰਹੇ ਆ। ਪਹਿਲੀ ਵਾਰੀ ਹੋਇਆ, ਕਦੇ ਨਹੀਂ ਏਦਾਂ ਹੋਇਆ। ਨਹੀਂ ਤਾਂ ਕਹਿੰਦੇ ਨਸ਼ਾ ਖਤਮ ਕਰ ਦਾਂਗੇ, ਜਦੋਂ ਸਰਕਾਰ ਆਉਣੀ ਬਣਾਉਣੀ ਹੁੰਦੀ ਉਦੋਂ ਕਹਿੰਦੇ ਨਸ਼ਾ ਪੰਜਾਬ 'ਚੋਂ ਖਤਮ ਕਰ ਦਾਂਗੇ, ਪਰ ਕਿਸੇ ਨੇ ਨਹੀਂ ਐਕਸ਼ਨ ਲਿਆ। ਜੇ ਲਿਆ ਤਾਂ ਲਿਆ ਇਕੱਲਾ ਭਗਵੰਤ ਸਿੰਘ ਮਾਨ ਜੀ ਨੇ। ਉਸ ਤੋਂ ਇਲਾਵਾ ਜਿਹੜੇ ਨਸ਼ੇ ਦੇ ਸਮਗਲਰ ਆ, ਉਹਨਾਂ ਦੇ ਜਿੰਨਿਆਂ ਦੀ ਪ੍ਰਾਪਰਟੀਆਂ ਹੈ, ਉਹ ਸਾਰੀਆਂ ਸੀਲ ਹੋ ਜਾਣੀਆਂ। ਸਾਰੀਆਂ ਲਿਸਟਾਂ ਪੁਲਿਸ ਕੋ ਆ ਚੁੱਕੀਆਂ, ਸਾਰਾ ਪੁਲਿਸ ਨੂੰ ਪਤਾ ਹੁੰਦਾ। ਜਦੋਂ ਪੁਲਿਸ ਕਿਸੇ ਸਮਗਲਰ ਤੇ ਕਾਰਵਾਈ ਕਰਦੀ ਹੈ, ਉਹਨੂੰ ਚੱਕ ਕੇ ਥਾਣੇ ਲੈ ਜਾਂਦੀ, ਥਾਣੇ ਜਾਣ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੰਦੀ ਆ। ਸਾਡੇ ਵਿੱਚੋਂ ਹੀ ਉੱਠ ਕੇ ਇੱਕ ਜ਼ਿੰਮੇਦਾਰ ਬੰਦੇ ਕੋਲ, ਪਹਿਲਾਂ ਸਰਪੰਚ ਕੋਲ ਜਾਂ ਪੈਂਚ ਕੋਲ ਜਾਂ ਜ਼ਿੰਮੇਦਾਰ ਬੰਦੇ ਕੋਲ ਜਾਂਦਾ, ਆਪਾਂ ਹੀ ਉਹਦੀ ਜ਼ਮਾਨਤ ਦਿੰਦੇ ਆ। ਜਦੋਂ ਆਪਾਂ ਜ਼ਮਾਨਤ ਦੇ ਦਿੰਦੇ ਆ, ਉਹ ਬਾਹਰ ਆ ਕੇ ਫੇਰ ਇਹੀ ਕੰਮ ਕਰਨ ਲੱਗ ਪੈਂਦਾ। ਆਪਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ। ਹੋਰ ਦੇਖੋ, ਲੜਾਈ ਝਗੜੇ ਹੁੰਦੇ ਆ ਪਿੰਡ 'ਚ, ਪੰਚਾਇਤਾਂ ਇਸੇ ਕਰਕੇ ਬਣਦੀਆਂ, ਪਰ ਪੰਚਾਇਤਾਂ ਇਸ ਕਰਕੇ ਨਹੀਂ ਆਪਾਂ ਬਣਾਉਂਦੇ ਆ ਵੀ ਲੋਕਾਂ ਦੇ ਨਿਆਣਿਆਂ ਦਾ ਜਿਹੜਾ ਭਵਿੱਖ ਆ ਉਹ ਖਤਮ ਕਰਦੀ ਹੈ। ਲੋਕ ਮਾਵਾਂ ਦੇ ਪੁੱਤ ਮਰ ਜਾਣ, ਜਿਹੜੀ ਚੀਜ਼ ਕਰਦੀ ਹੋਵੇ ਉਹਦੇ ਖਿਲਾਫ ਆਪਾਂ ਨੂੰ ਵੀ ਆਵਾਜ਼ ਚੱਕਣੀ ਪੈਣੀ ਆ।